ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ Mera Punjab News ਦੇਖ ਰਹੇ ਸਤਿ ਸ਼੍ਰੀ ਅਕਾਲ। ਤੇ ਅਸੀਂ ਅੱਜ ਸ਼੍ਰੀ ਚਮਕੌਰ ਸਾਹਿਬ ਦੀ ਧਰਤੀ ਤੇ ਹਾਂ ਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿੱਚ ਅ, ਪਹੁੰਚੇ ਹੋਏ ਹਾਂ। ਸਾਰੀ ਸੰਗਤ ਨੂੰ ਦਰਸ਼ਨ ਕਰਾ ਰਹੇ ਹਾਂ। ਸ਼ਹੀਦੀ ਪੰਦਰਵਾੜੇ ਦੇ ਅੱਜ ਦੂਜੇ ਦਿਨ ਦੀਵਾਨ ਸਜੇ ਹੋਏ ਨੇ ਤੇ ਸ਼ਹੀਦੀ ਜੋੜ ਮੇਲ ਦੇ ਉੱਤੇ ਲੱਖਾਂ ਹੀ ਸੰਗਤਾਂ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਗੁਰੂ ਸਾਹਿਬ ਦੀ, ਉਹਨਾਂ ਦੇ ਸਿੰਘਾਂ ਦੀ ਤੇ ਵੱਡੇ ਸਾਹਿਬਜ਼ਾਦੇ ਦੀ ਅਦੁੱਤੀ ਸ਼ਹਾਦਤ ਨੂੰ ਨਮਨ ਕਰ ਰਹੀਆਂ ਨੇ। ਇਸ ਮੌਕੇ ਗੱਲਬਾਤ ਕਰਾਂਗੇ ਅ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੇ ਅ, ਮੁੱਖ ਹੈੱਡ ਗ੍ਰੰਥੀ। ਅ, ਕੀ ਕਹਿਣਾ ਚਾਹੁੰਦੇ ਹੋ, ਅੱਜ ਸ਼ਹੀਦੀ ਪੰਦਰਵਾੜੇ ਤੇ ਸੰਗਤਾਂ ਪਹੁੰਚੀਆਂ ਨੇ?
ਜੀ, ਇਸ ਪਾਵਨ ਚਮ- ਅ, ਧਰਤੀ ਸ਼੍ਰੀ ਚਮਕੌਰ ਸਾਹਿਬ ਦੇ ਅ, ਇਸ ਪਾਵਨ ਸ਼ਹੀਦੀ ਦਿਹਾੜਿਆਂ ਦੇ ਸੰਬੰਧ ਵਿੱਚ ਚੱਲ ਰਹੇ ਜੋ ਸਮਾਗਮ ਨੇ, ਅੱਜ ਅ, ਦੂਜੇ ਦਿਨ ਦੇ ਦੀਵਾਨ ਚੱਲ ਰਹੇ ਨੇ। ਪਾਵਨ ਸਥਾਨਾਂ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਅ, ਇਸ ਪਾਵਨ ਧਰਤੀ ਦੇ ਉੱਤੇ ਆਪਣੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਜਿਹੜੀਆਂ, ਅ, ਆਪਣੇ ਪਿਆਰਿਆਂ ਦੀਆਂ ਸ਼ਹਾਦਤਾਂ ਜਿਹੜੀਆਂ ਦਿੱਤੀਆਂ, ਇਸ ਪਾਵਨ ਧਰਤੀ ਨੂੰ ਆਬਾਦ ਕੀਤਾ ਹੈ। ਸੋ ਅ, ਹਰ ਸਾਲ ਪੰਜ ਅ, ਹਰ ਸਾਲ ਛੇ, ਸੱਤ ਔਰ ਅੱਠ ਪੋਹ ਦਾ ਇਹਨਾਂ ਪਾਵਨ ਸਥਾਨਾਂ ਤੇ ਸ਼ਹੀਦੀ ਸਮਾਗਮ ਜਿਹੜਾ ਰੱਖਿਆ ਜਾਂਦਾ। ਸੋ ਅੱਜ ਅ, ਦੂਜੇ ਦਿਨ ਦੇ ਦੀਵਾਨ ਹਨ। ਅ, ਇਹਨਾਂ ਪਾਵਨ ਦੀਵਾਨਾਂ ਦੇ ਵਿੱਚ ਜਿੱਥੇ ਅ, ਰਾਗੀ ਢਾਡੀ ਜਥਿਆਂ ਦੇ ਵੱਲੋਂ ਅ, ਸਿੱਖੀ ਦਾ ਤੇ ਸਿੱਖ ਧਰਮ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ, ਅ, ਜਥਿਆਂ ਵੱਲੋਂ ਗੁਰਬਾਣੀ ਕੀਰਤਨ ਕੀਤੇ ਜਾ ਰਹੇ ਹੈ, ਉੱਥੇ ਨਾਲ ਹੀ ਅ, ਅ, ਸਿੱਖ ਕਾਨਫਰੰਸ ਦੇ ਰੂਪ ਦੇ ਵਿੱਚ ਅ, ਸਭ ਸਿੱਖਾਂ ਵੱਲੋਂ ਅ, ਸਿੱਖੀ ਦੇ ਵਾਧੇ ਲਈ ਜਾਂ ਸਿੱਖੀ ਦੇ ਪ੍ਰਚਾਰ ਦੇ ਲਈ ਇਹ ਇਹਨਾਂ ਪਾਵਨ ਸਥਾਨਾਂ ਤੇ ਹਰ ਸਾਲ ਕਾਨਫਰੰਸ ਕੀਤੀ ਜਾਂਦੀ ਹੈ। ਅ, ਇਹ ਕੱਲ੍ਹ ਨੂੰ ਅਖੀਰਲੇ ਦੀਵਾਨਾਂ ਵਿੱਚ ਇਹਨਾਂ ਪਾਵਨ ਸਥਾਨਾਂ ਤੋਂ ਨਗਰ ਕੀਰਤਨ ਆਰੰਭ ਹੋਣੇ ਹਨ। ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਤੋਂ ਅ, ਆਰੰਭ ਹੋ ਕਰਕੇ ਸਮੁੱਚੇ ਚਮਕੌਰ ਦੀ ਅ, ਪਰਿਕਰਮਾ ਕਰਦਾ ਹੋਇਆ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਆ ਕਰਕੇ ਅ, ਜਿਹੜੇ ਨਗਰ ਕੀਰਤਨ ਨੇ ਉਹ ਸਮਾਪਤ ਹੋਣੇ ਹਨ। ਜਿੱਥੇ ਨਗਰ ਕੀਰਤਨ ਨੇ, ਉੱਥੇ ਨਾਲ ਅੰਮ੍ਰਿਤ ਸੰਚਾਰ ਦਾ ਜਿਹੜਾ ਸਮਾਗਮ ਰੱਖਿਆ ਗਿਆ ਹੈ। ਸੋ ਹਰ ਸਾਲ ਛੇ, ਸੱਤ ਤੇ ਅੱਠ ਪੋਹ ਦੇ ਇਹਨਾਂ ਪਾਵਨ ਸਥਾਨਾਂ ਤੇ ਅ, ਗੁਰਮਤਿ ਸਮਾਗਮ, ਸ਼ਹੀਦੀ ਸਮਾਗਮ ਰੱਖੇ ਜਾਂਦੇ ਹਨ।
ਜੇਕਰ ਗੱਲ ਕੀਤੀ ਜਾਵੇ ਤੇ ਕਿਹੜੇ-ਕਿਹੜੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਜਿਨ੍ਹਾਂ ਦੇ ਉੱਤੇ ਸੰਗਤ ਆਣ ਕੇ ਨਤਮਸਤਕ ਹੁੰਦੀ ਹੈ?
ਅ, ਪਹਿਲਾ ਸਥਾਨ ਇੱਥੇ ਸਤਿਗੁਰੂ ਜੀ ਦਾ ਇਸ ਸਾਕੇ ਮੁਤਾਬਕ ਅ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਹੈ, ਜਿੱਥੇ ਮਹਾਰਾਜ ਸਾਹਿਬ ਜੀ ਨੇ ਸਭ ਤੋਂ ਪਹਿਲਾਂ ਆ ਕੇ ਇੱਥੇ ਆਪਣਾ ਡੇਰਾ ਕੀਤਾ, ਪੜਾਅ ਕੀਤਾ ਹੈ। ਅ, ਇਸ ਤੋਂ ਬਾਅਦ ਸਤਿਗੁਰੂ ਜੀ ਅ, ਗੜ੍ਹੀ ਵੱਲ ਨੂੰ ਤੁਰਦੇ ਆ, ਗੁਰਦੁਆਰਾ ਸ਼੍ਰੀ ਗੜ੍ਹੀ ਸਾਹਿਬ ਉੱਥੇ ਪਾਵਨ ਸਥਾਨ ਹੈ। ਅ, ਫਿਰ ਜਿੱਥੇ ਤਾੜੀ ਮਾਰੀ ਜਾਂਦੀ ਹੈ, ਗੁਰਦੁਆਰਾ ਸ਼੍ਰੀ ਤਾੜੀ ਸਾਹਿਬ ਉਹ ਪਾਵਨ ਸਥਾਨ ਹੈ। ਅ, ਜਿਸ ਸਥਾਨ ਤੇ ਸੰਸਕਾਰ ਕੀਤੇ ਗਏ ਸਾਹਿਬਜ਼ਾਦਿਆਂ ਦੇ ਔਰ ਸਿੰਘਾਂ ਦੇ, ਅ, ਉਸ ਪਾਵਨ ਧਰਤੀ ਦੇ ਉੱਤੇ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਅ, ਇਹ ਜੋ ਧਾਰਮਿਕ ਸਥਾਨ ਇਸ ਪਾਵਨ ਧਰਤੀ ਦੇ ਉੱਤੇ ਹਨ ਜੀ।
ਸਾਡੇ ਨਾਲ ਮੁੱਖ ਗ੍ਰੰਥੀ ਅ, ਗਿਆਨੀ ਜਸਵੀਰ ਸਿੰਘ ਜੀ, ਜਿਨ੍ਹਾਂ ਨੇ ਸ਼੍ਰੀ ਚਮਕੌਰ ਸਾਹਿਬ ਦੇ ਅ, ਗੁਰਦੁਆਰਾ ਸਾਹਿਬਾਨਾਂ ਬਾਰੇ, ਕਿੰਨੇ ਗੁਰਦੁਆਰਾ ਸਾਹਿਬ ਇਤਿਹਾਸਕ ਨੇ ਇੱਥੇ ਤੇ ਜਿਹੜੀ ਕਿ ਅੱਜ ਦੀ ਇਸ ਸ਼ਹੀਦੀ ਪੰਦਰਵਾੜੇ ਦੇ ਦੂਸਰੇ ਦਿਨ ਦੇ ਸਮਾਗਮਾਂ ਬਾਰੇ ਵੀ ਦੱਸਿਆ ਤੇ ਅਗਲਾ ਜਿਹੜਾ ਪੜਾਅ ਉਸ ਬਾਰੇ ਵੀ ਦੱਸਿਆ। ਅ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ ਮੈਂ ਮਨਜੀਤ ਸਿੰਘ, Mera Punjab News ਲਈ ਖਾਸ ਰਿਪੋਰਟ।